ਜਿਹੜਾ ਫੋਨ
ਦੇਖੋ ਜੀ, ਪਰਮੇਸ਼ਰ ਨੇ ਹਰ ਇੱਕ ਬੰਦੇ ਦੀ ਡਿਊਟੀ ਲਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਗੰਗਾ ਗੋਦਾਵਰੀ ਨਦੀ ਹੈ ਜੀ, ਤੇ ਆਪ ਜੀ ਦਰਸ਼ਨ ਕਰੋ ਜੀ, ਕਿੰਨਾ ਪਾਣੀ ਹੈ ਜੀ ਇਹ।
ਨਿਸ਼ਾਨ ਘਾਟ ਦੇ ਵਿੱਚ ਵੜ ਗਿਆ।
ਆ ਜੀ ਸ਼ਮਸ਼ਾਨ ਘਾਟ ਹੈਗਾ ਜੀ, ਤੇ ਇਹਦੇ ਬਿਲਕੁਲ ਲੈਵਲ 'ਚ ਪਾਣੀ ਆ ਗਿਆ। ਇਹ ਗੋਦਾਵਰੀ ਨਦੀ ਤੋਂ ਕਰੀਬ 40 ਫੁੱਟ ਉੱਚਾ ਜੀ ਇਹ
ਇਹਨਾਂ ਪਾਣੀ ਆਉਂਦੇ ਹੁਣ ਵੀ ਪਤਾ ਲੱਗਦਾ ਸਾਰੀ।
ਸ਼ਮਸ਼ਾਨ ਘਾਟ ਜੀ, ਤੇ ਇਹਦੀ ਸੀੜੀ ਇਹਦੇ ਮਤਲਬ ਬਿਲਕੁਲ ਲੈਵਲ 'ਚ ਪਾਣੀ ਹੋ ਗਿਆ ਹੈ ਜੀ।
ਗਾਗਰ ਕੁੰਡ ਦੀ ਵੀ ਵਿਖਾ ਦੇ, ਗਾਗਰ ਕੁੰਡ ਦੀ। ਬਾਬਾ ਜੀ ਨਾਲ ਬਹੁਤ ਜਲਦੀ
ਹਾਂ।
ਬਾਬਾ ਜੀ ਮਿੰਟੋ ਮਿੰਟੀ ਮੋਬਾਈਲ ਤੇ ਅਟੈਚ ਹੋ ਜਾਂਦੇ ਨੇ। ਉੱਥੇ ਦੇ ਲਾਈਵ
ਬਾਬੇ ਦਾ ਵੱਡਾ ਨਾ।
ਵੱਡੇ ਛੋਟੇ।
ਨਹੀਂ ਨਹੀਂ।
ਆਹ ਸਾਹਮਣੇ ਗਾਗਰ ਕੁੰਡ ਹੈ ਜੀ, ਤੇ ਕਰੀਬ ਕਰੀਬ ਪਾਣੀ ਨਾਲ ਡੁੱਬ ਚੁੱਕਾ ਜੀ ਇਹ। ਛੱਤ ਉੱਪਰ ਦਾ ਗੁੰਬਦ ਨਜ਼ਰ ਆਉਂਦਾ, ਬਾਕੀ ਸਾਰਾ ਪਾਣੀ ਦੇ ਵਿੱਚ ਡੁੱਬ ਚੁੱਕਾ ਹੈ ਜੀ। ਆਹ ਗੁਰਦੁਆਰਾ ਨਗੀਨਾ ਘਾਟ ਸਾਹਿਬ ਹੈ ਜੀ, ਤੇ ਜਿਹੜੇ ਇਹਦੇ ਪਿੱਲਰ ਹੈ ਜੀ, ਕਰੀਬ ਕਰੀਬ ਪਿੱਲਰ ਪਾਣੀ ਨਾਲ ਢੱਕ ਚੁੱਕੇ ਹੈ ਜੀ, ਤੇ ਉਸ ਉੱਪਰ ਦਾ ਹਿੱਸਾ ਵੀ ਨਜ਼ਰ ਆਉਂਦਾ ਹੈ ਜੀ। ਆਹ ਰੁੱਖ ਜੇ ਕਮ ਸੇ ਕਮ ਵੀ ਜੀ 20 ਫੁੱਟ ਥੱਲੇ ਹੈ ਜੀ ਇਹ, ਤੇ ਇੰਨਾ ਪਾਣੀ ਹੈ ਜੀ। ਆਹ ਦੂਰ ਥੱਲੇ ਜੀ ਨਵਾਂ ਪੁਲ ਨਜ਼ਰ ਆ ਰਿਹਾ ਹੈ ਜੀ। ਇਸ ਤੋਂ ਬਾਅਦ ਇੱਕ ਪੁਲ ਥੱਲੇ ਇੱਕ ਹੋਰ ਹੈਗਾ ਜੀ, ਨੌ ਘਾਟ ਪੁਲ ਕਹਿੰਦੇ ਆ। ਸੁਣਨੇ 'ਚ ਆਇਆ ਹੈ ਕਿ ਉਹ ਪੁਲ ਪਾਣੀ ਦੇ ਵਿੱਚ ਚਲਾ ਗਿਆ ਹੈ ਤੇ ਉਹਦੇ ਉੱਪਰ ਦੀ ਪਾਣੀ ਚੱਲਦਾ ਹੈ ਜੀ। ਆ ਪਿੱਛੇ ਸ਼ਮਸ਼ਾਨ ਘਾਟ ਦਾ ਜਿਹੜਾ ਰਖਵਾਲਾ ਹੈ ਜੀ, ਤੇ ਉਹ ਕੱਲ੍ਹ ਕਿਸੇ ਸਿੰਘ ਕੋਈ ਕੱਲ੍ਹ ਕੋਈ ਸਿੰਘ ਚੜ੍ਹਾਈ ਕਰ ਗਿਆ ਸੀਗਾ ਤੇ ਸ਼ਾਮੀ ਸੰਸਕਾਰ ਕੀਤਾ ਸੀ ਉਸ ਦਾ, ਤੇ ਉਹ ਕਹਿ ਰਿਹਾ ਹੈ ਕਿ ਜਿਨ੍ਹਾਂ ਜਿਨ੍ਹਾਂ ਦਾ ਜਿਨ੍ਹਾਂ ਦੇ ਰਿਸ਼ਤੇਦਾਰ ਸੀਗਾ, ਪਰਿਵਾਰ ਦਾ ਬੰਦਾ ਸੀਗਾ ਜੀ, ਜੋ ਸੰਸਕਾਰ ਕੀਤਾ, ਅਤੇ ਉਹਨਾਂ ਨੂੰ ਕਿਹਾ ਜਾਵੇ ਕਿ ਆ ਕੇ ਫੁੱਲ ਚੁਗਣ, ਕਿਉਂਕਿ ਜਿਸ ਹਿਸਾਬ ਨਾਲ ਪਾਣੀ ਦੀ ਰਫਤਾਰ ਵੱਧਦੀ ਜਾ ਰਹੀ ਹੈ ਜੀ, ਅਤੇ ਅਗਰ ਪਾਣੀ ਉੱਪਰ ਦੀ ਹੋ ਗਿਆ ਤਾਂ ਸਭ ਕੁਛ ਹੀ ਚਲਾ ਜਾਏਗਾ ਜੀ। ਹਾਂ, ਬਹੁਤ ਸਾਰੀ ਸੰਗਤ ਹੈ ਜਿਹੜੀ ਆਈ ਗੋਦਾਵਰੀ।
ਬਾਬਾ ਜੀ ਬਹੁਤ ਪੁਰਾਣੇ ਸੇਵਾਦਾਰ ਨੇ, ਮਹਾਂਪੁਰਸ਼ਾਂ ਦੇ ਬੜੇ ਪੁਰਾਣੇ।
ਹਾਂਜੀ, ਸ਼ਮਸ਼ਾਨ ਘਾਟ ਹੈਗਾ ਜੀ, ਕੱਲ੍ਹ ਇੱਥੇ ਸੰਸਕਾਰ ਕੀਤਾ ਗਿਆ ਸੀਗਾ ਜੀ। ਤੇ ਛਤਰੀ 'ਚ ਜਿਹੜਾ ਸਿੰਘ ਬੈਠਾ ਹੈ ਜੀ, ਤੇ ਇੱਥੇ ਦਾ ਰਖਵਾਲਾ ਹੈ, ਤੇ ਬਾਰ ਬਾਰ ਇਹ ਕਹਿ ਰਿਹਾ ਹੈ ਕਿ ਇਹਨਾਂ ਨੂੰ ਫੋਨ ਕੀਤਾ ਜਾਵੇ ਤਾਂ ਕਿ ਉਹ ਆ ਕੇ ਸਿੰਘ ਦੇ ਅਸਥੀਆਂ ਚੁੱਕੇ। ਆ ਪਾਣੀ ਦੀ ਰਫਤਾਰ ਦੇਖੋ ਜੀ ਕਿੰਨੀ ਤੇਜ਼ ਹੈ। ਪਿਛਲੇ 2 ਦਿਨਾਂ ਤੋਂ ਕਾਫੀ ਮੀਂਹ ਹੋ ਰਿਹਾ ਹੈ ਜੀ, ਤੇ ਮੌਸਮ ਵਿਭਾਗ ਨੇ ਰੈੱਡ ਅਲਰਟ ਘੋਸ਼ਿਤ ਕੀਤਾ ਹੈ ਮਰਾਠਵਾੜਾ 'ਚ। ਮਰਾਠਵਾੜਾ, ਵਿਦਰਭਾ, ਪਾਲਕਰ, ਰਾਏਗੜ੍ਹ ਕਿ ਇਹਨਾਂ ਇਲਾਕਿਆਂ ਦੇ ਵਿੱਚ ਪਿਛਲੇ ਅਗਲੇ 3-4 ਦਿਨਾਂ 'ਚ ਬਹੁਤ ਬਰਸਾਤ ਹੋਏਗੀ, ਤੇ ਉਸ ਭਵਿੱਖਬਾਣੀ ਦਾ ਅਸਰ ਆ। ਵੇਖੋ ਜੀ, ਆਹ ਪਾਣੀ ਦੀ ਰਫਤਾਰ ਦੇਖੋ ਕਿੰਨੀ ਤੇਜ਼ ਹੈ ਜੀ।
ਆਹ ਪਾਣੀ ਦੀ ਆਵਾਜ਼ ਕਿੰਨੀ ਖੂਬਸੂਰਤ ਜਿਹੀ ਲੱਗਦੀ ਹੈ ਜੀ। ਇੱਕ ਸੇਵਾਦਾਰ ਦਾ ਪਹਿਰਾ ਲਗਾਇਆ ਹੋਇਆ ਤਾਂ ਕਿ ਉਹ ਕਿਸੇ ਨੂੰ ਵੀ ਪਾਣੀ 'ਚ ਜਾਣ ਤੋਂ ਰੋਕ ਸਕੇ, ਕਿਉਂਕਿ ਕੋਈ ਵੀ ਹਾਦਸਾ ਹੋ ਸਕਦਾ ਹੈ ਜੀ। ਗੋਦਾਵਰੀ ਨਦੀ ਦਾ ਦਰਸ਼ਨ ਜ਼ਰੂਰ ਕਰੋ ਜੀ, ਪਰ ਤੁਸੀਂ ਨਾ ਅੱਗੇ ਨਾ ਵਧੋ ਕੋਈ ਵੀ, ਤੇ ਸਾਰਿਆਂ ਨੂੰ ਹੀ ਬੇਨਤੀ ਹੈ ਜੀ। ਆਹ ਸਿੰਘ ਹੈ ਜੀ, ਜਿਹਦੀ ਡਿਊਟੀ ਲੱਗੀ ਹੋਈ ਹੈ ਇੱਥੇ ਪਹਿਰੇ ਪਰ, ਤੇ ਉਹਨੂੰ ਇਹ ਹਿਦਾਇਤ ਹੈ ਕਿ ਕਿਸੇ ਨੂੰ ਵੀ ਥੱਲੇ ਨਾ ਜਾਣ ਦਿੱਤਾ ਜਾਵੇ ਤੇ ਉਹ ਗੌਰ ਰੱਖੇ ਕੋਈ ਪਾਣੀ 'ਚ ਨਾ ਜਾਵੇ, ਕੋਈ ਹਾਦਸਾ ਨਾ ਹੋ ਜਾਵੇ।
ਸਰ ਹਰ ਬੰਦੇ ਦਾ ਇੱਕ ਆਪਣਾ ਆਪਣਾ ਇੱਕ ਆਸਥਾ ਹੁੰਦੀ ਹੈ ਜੀ। ਇਹ ਆਹ ਜਿਹੜੇ ਬੰਦੇ ਖੜ੍ਹੇ ਬੰਜਾਰਾ ਸਮਾਜ ਦੇ ਲੋਕ ਹੈ ਜੇ, ਤੇ ਇਹਨਾਂ ਦਾ ਗੋਦਾਵਰੀ ਪ੍ਰਤੀ ਇੱਕ ਆਪਣੀ ਹੀ ਇੱਕ ਆਸਥਾ ਹੈਗੀ। ਆਹ ਸਿੰਘ ਉੱਪਰ ਖੜ੍ਹੇ ਹੋ ਕੇ ਦੇਖ ਰਹੇ ਹੈ ਜੀ। ਆਹ ਗਾਗਰ ਕੁੰਡ ਹੈ ਜੀ, ਜਿੱਥੋਂ ਅੰਮ੍ਰਿਤ ਵੇਲੇ ਗੁਰਦੁਆਰਾ ਤਖਤ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਤੋਂ ਸਿੰਘ ਆਉਂਦਾ ਹੈ ਅਤੇ ਜਲ ਦੀ ਗਾਗਰ ਲੈ ਕੇ ਜਾਂਦਾ ਹੈ ਜਿਹਦੇ ਇਸ਼ਨਾਨ ਕਰਾਉਣ ਲਈ। ਅਤੇ ਆਪ ਜੀ ਦਰਸ਼ਨ ਕਰੋ ਜੀ ਕਿ ਪਾਣੀ ਨਾਲ ਕਰੀਬ ਡੁੱਬ ਚੁੱਕੀ ਹੈ ਜੀ। ਜਿਹੜਾ ਉੱਪਰ ਦਾ ਹਿੱਸਾ ਗੁੰਬਦ ਹੈਗਾ ਜੀ, ਉਹ ਨਜ਼ਰ ਆ ਰਿਹਾ, ਬਾਕੀ ਸਾਰਾ ਪਾਣੀ ਦੇ ਵਿੱਚ ਹੋ ਗਿਆ ਜੀ। ਜਿਹੜੀ ਪਾਣੀ ਦੀ ਰਫ਼ਤਾਰ ਹੈ ਜੀ, ਹੌਲੀ ਹੌਲੀ ਵਧੀ ਜਾਂਦੀ ਹੈ। ਰਫ਼ਤਾਰ ਦੇਖੋ ਜੀ ਪਾਣੀ ਦੀ ਕਿੰਨੀ ਹੈ ਜੀ। ਆਹ ਜਿਹੜੀ ਜਿਸ ਸਟੈਪ ਪਰ ਦਾਸ ਖੜ੍ਹਾ ਹੈ ਜੀ, ਉਸ ਸਟੈਪ ਤੋਂ ਥੱਲੇ ਵਾਲਾ ਹੁਣੇ ਹੀ ਇਹ ਪਾਣੀ 'ਚ ਨਹੀਂ ਡੁੱਬਾ ਸੀਗਾ ਜੀ, ਅਤੇ ਹੁਣ ਆਹ ਪਾਣੀ ਦੇ ਛੱਲ ਨਾਲ ਇਹ ਹੁਣ ਢੱਕ ਗਿਆ ਹੈ ਜੀ।
ਹੋ ਗਿਆ।
ਉੱਪਰ ਜਾ ਕੇ ਹੈ ਨਹੀਂ, ਉੱਪਰ ਜਾ ਕੇ।
पीछे पड़ी क्या?
ਅੱਜ ਗੁਰੂ ਮਹਾਰਾਜ ਦਾ ਪਹਿਲਾ ਪ੍ਰਕਾਸ਼ ਦਿਹਾੜਾ ਵੀ ਹੈਗਾ ਤੇ ਮੱਸਿਆ ਵੀ ਹੈਗੀ, ਤੇ ਇਹ ਲੋਕ ਜੋ ਹੈ ਜਿਹੜਾ ਬੰਜਾਰਾ ਸਮਾਜ ਦੇ ਲੋਕ ਹੈ, ਇਹਨਾਂ ਦੇ ਗੁਰੂ ਘਰ ਪ੍ਰਤੀ ਬਹੁਤ ਆਸਥਾ ਹੈ ਤੇ ਜਿੰਨੇ ਵੀ ਤਿਉਹਾਰ ਜਿਹੜੇ ਮਨਾਏ ਜਾਂਦੇ ਹੈ ਜੀ, ਤੇ ਇਹਨਾਂ 'ਚ ਇਹ ਹਾਜ਼ਰੀ ਭਰਦੇ ਹੈ ਜੀ। ਇਹ ਵੀ ਦਰਸ਼ਨਾਂ ਲਈ ਆਏ ਹੈ ਜੀ ਤੇ ਇੱਕ ਯਾਦਗਾਰ ਫੋਟੋ ਹੈ ਆਪਣੇ ਲਈ ਬਣਾ ਰਹੇ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਹੈ ਜੀ ਤੇ ਗੁਰਦੁਆਰਾ ਲੰਗਰ ਸਾਹਿਬ 'ਚੋਂ ਆਵਾਜ਼ ਆ ਰਹੀ ਹੈ ਜੀ। ਨੰਨੇ ਮਿੱਤ ਰੱਖੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਏ ਹਨ ਜੀ ਤੇ ਅਰਦਾਸ ਹੋ ਰਹੀ ਹੈ ਜੀ ਤੇ ਉਹਦੀ ਆਵਾਜ਼ ਆਪ ਜੀ ਨੂੰ ਸੁਣਾਈ ਦੇ ਰਹੀ ਹੈ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਲਾਂਗਰੀ ਸਿੰਘ ਹੈ ਜੀ, ਇਹ ਗੁਰਦੁਆਰਾ ਲੰਗਰ ਸਾਹਿਬ ਜੀ ਦੇ ਤੇ ਆਪਣਾ ਸੇਵਾ ਪੂਰੀ ਕਰਕੇ ਇਹ ਵੀ ਗੋਦਾਵਰੀ ਦੇ ਦਰਸ਼ਨ ਕਰਨ ਆਏ ਹੋਏ ਆ। ਇੰਨਾ ਪਾਣੀ ਨਹੀਂ ਹੈਗਾ ਗਿਆ ਹਲੇ ਪੁਲ ਦੇ ਉੱਪਰ ਦੀ ਗਿਆ ਨਾ, ਇਹ ਨਜ਼ਰ ਆਉਂਦਾ ਹਲੇ ਉੱਪਰ ਦਾ ਹਿੱਸਾ। ਥੱਲੇ ਜੀ ਸਾਨੂੰ ਪੁਰਾਣਾ ਪੁਲ ਹੈ, ਹਜ਼ੂਰ ਸਾਹਿਬ ਨਾਂਦੇੜ 'ਚ ਇਹਨੂੰ ਨੌ ਘਾਟ ਦਾ ਪੁਲ ਵੀ ਕਹਿੰਦੇ ਆ। ਜਦੋਂ ਪੁਲਾਂ ਦੀ ਵਿਵਸਥਾ ਨਹੀਂ ਸੀਗੀ ਤੇ ਉਸ ਰਸਤੇ ਉਸ ਜਗ੍ਹਾ ਪਰ ਕਿਸ਼ਤੀ ਲੱਗਦੀ ਸੀ, ਜਿਹੜੇ ਕਿ ਬੰਦੇ ਦੇ ਆਵਾਜਾਈ ਦਾ ਇੱਕ ਸਾਧਨ ਸੀ। ਗੋਦਾਵਰੀ ਨਦੀ ਪਾਰ ਕਰਦੇ ਸੀਗੇ। ਬਾਅਦ 'ਚ ਉਹ ਪੁਲ ਬਣ ਗਿਆ ਉੱਥੇ ਜੇ, ਤੇ ਉਸ ਪੁਲ ਦਾ ਨਾਂ ਹੀ ਨੌ ਘਾਟ ਪੁਲ ਹੋ ਗਿਆ ਤੇ ਉਹ ਸਾਨੂੰ ਨੀਵਾਂ ਪੁਲ ਹੈ ਜੀ ਹਜ਼ੂਰ ਸਾਹਿਬ 'ਚ। ਬੜੀ ਕਮਾਲ ਦੀ ਗੱਲ ਇਹ ਹੈ ਜੀ, ਇਸ ਨਦੀ ਦੇ ਉੱਪਰ ਸ੍ਰੀ ਹਜ਼ੂਰ ਸਾਹਿਬ ਦੇ ਵਿੱਚ 7 ਪੁਲ ਹੈ ਜੀ ਸ਼ਹਿਰ ਸ਼ਹਿਰ ਦੇ ਵਿੱਚ। ਜਿਹੜਾ ਪੁਲ ਆਪ ਜੀ ਨੂੰ ਸਾਹਮਣੇ ਨਜ਼ਰ ਆ ਰਿਹਾ ਜੀ, ਇਹ ਪੁਲ ਨੰਬਰ 2 ਹੈ ਜੀ। ਗੋਵਰਧਨ ਘਾਟ ਦਾ ਪੁਲ ਹੈ। ਬੰਦਾ ਬਹਾਦਰ ਜੀ ਦਾ ਗੁਰਦੁਆਰਾ ਵੀ ਨੇੜੇ ਹੀ ਹੈ ਜੀ। ਉਸ ਤੋਂ ਬਾਅਦ ਜਿਹੜਾ ਦੂਸਰਾ ਪੁਲ ਹੈ, ਇਹਨੂੰ ਨਵਾਂ ਪੁਲ ਦੇ ਨਾਲ ਜਾਣਿਆ ਜਾਂਦਾ ਹੈ। ਆਹ ਜਿਹੜਾ ਸਾਹਮਣੇ ਆਪ ਜੀ ਨੂੰ ਪੁਲ ਨਜ਼ਰ ਆ ਰਿਹਾ ਜੀ, ਇਹ ਨਵਾਂ ਪੁਲ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਤੇ ਇਸ ਤੋਂ ਬਾਅਦ ਜਿਹੜਾ ਨੌ ਘਾਟ ਦਾ ਪੁਲ ਹੈ ਜੀ, 3 ਔਰ ਚੌਥਾ ਪੁਲ ਬਾਜੇ ਗਾਉਂ ਹੈ ਜੀ। 2 ਪੁਲ ਉੱਥੇ ਹੈ ਜੀ ਤੇ ਇੱਕ ਅਮਦੂਰੇ ਪੁਲ ਹੈਗਾ, ਜਿਹੜੇ ਕਿ ਕਾਰ ਸੇਵਾ ਵਾਲਿਆਂ ਨੇ ਬਣਾਇਆ ਸੀਗਾ ਜੀ 60 ਦੇ ਵਿੱਚ। ਤੇ ਇੱਦਾਂ ਜੀ 7 ਪੁਲ ਹੈਗੇ ਇਸ ਨਦੀ ਦੇ ਉੱਪਰ, ਇਹ ਸ਼ਹਿਰ ਸ਼ਹਿਰ ਦੇ ਵਿੱਚ। ਇਹ ਪਾਣੀ ਦਾ ਬਹਾਅ ਦੇਖੋ ਜੀ ਆਪ ਜੀ।
यार तू तेरे कर तू पहले कर क्या
कैसा ही हूँ।
ਆਹ ਨਦੀ ਤੋਂ ਸਾਹਮਣੇ ਜਿਹੜਾ ਬਸਤੀ ਹੈ, ਜਿਹਨੂੰ ਕੌਂਠਾ ਕਹਿੰਦੇ ਹੈ ਜੀ। ਇੱਥੇ ਗੁਰਦੁਆਰਾ ਲੰਗਰ ਸਾਹਿਬ ਦਾ ਇੱਕ ਛੋਟਾ ਜਿਹਾ ਸਥਾਨ ਬਣਾਇਆ ਹੈ ਜੀ, ਸ਼ਹੀਦ ਬਾਬਾ ਦੀਪ ਸਿੰਘ ਦੇ ਨਾਂ ਪਰ। ਉਹਨੂੰ ਜਹਾਜ਼ ਵਾਲਾ ਡੇਰਾ ਵੀ ਕਿਹਾ ਜਾਂਦਾ ਹੈ ਜੀ। ਪਰਮਾਤਮਾ ਮਿਹਰ ਹੀ ਰੱਖੇ ਜੀ, ਕਿਸੇ ਦਾ ਕੋਈ ਜਾਨੀ ਨੁਕਸਾਨ, ਜਾਨੀ ਮਾਲੀ ਨੁਕਸਾਨ ਨਾ ਹੋਵੇ ਜੀ।
हाँ, बोलो बोला पूरा।
तो
हाँ।
ਹੁਣੇ ਹੀ ਪਹਿਲੇ ਪ੍ਰਕਾਸ਼ ਦਿਵਸ ਸ਼ਾਇਦ ਰੱਖੇ ਅਖੰਡ ਪਾਠ ਸਾਹਿਬ ਜੀ ਦੀ ਅਰਦਾਸ ਹੋਈ ਹੈ ਜੀ ਤੇ ਗ੍ਰੰਥੀ ਸਿੰਘ ਹੁਕਮਨਾਮਾ ਲੈ ਰਹੇ ਹੈ ਜੀ। ਆਪ ਜੀ ਨੂੰ ਵੀ ਆਵਾਜ਼ ਸੁਣਾਈ ਦੇ ਰਹੀ ਹੈਗੀ ਜੀ। ਤੇ ਹੁਕਮਨਾਮਾ ਸਮਾਪਤ ਹੋਣ ਤੋਂ ਬਾਅਦ ਸਮਾਪਤੀ ਕਰਾਂਗੇ ਜੀ ਇਸ ਵੀਡੀਓ ਦੀ। ਪਰਮਾਤਮਾ ਅੱਗੇ ਇਹੀ ਬੇਨਤੀ ਹੈ ਕਿ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਪਰਮਾਤਮਾ ਸਾਰਿਆਂ ਪਰ ਮਿਹਰ ਭਰਾ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।